ਪਰ ਜੋ ਅਕਾਲੀ ਦਲ ਨੇ ਦਿੱਤਾ ਹੈ ਉਹ ਨਹੀਂ ਕੋਈ ਦੇ ਸਕਦਾ। ਜਾਣ ਕੇ ਬਦਨਾਮ ਕਰਿਆ ਬੇਅਦਬੀ ਵਾਲਾ ਵੀ ਐਵੇਂ ਹਰਦਾ ਨਹੀਂ ਸੀ ਇਹ। ਆਪ ਕਰਾ ਕੇ ਬੇਅਦਬੀ ਤੇ ਤਵਾ ਅਕਾਲੀ ਦਲ ਤੇ ਲਾਤਾ।
ਬਾਬੂ, ਭਗਵੰਤ ਮਾਨ ਕਹਿੰਦਾ ਮੈਂ ਨਸ਼ੇ ਬੰਦ ਕਰਤੇ, ਮੈਂ ਇੰਨੇ ਰੁਜ਼ਗਾਰ ਦਿੱਤੇ, ਫਿਰ ਤੁਸੀਂ ਖੁਸ਼ ਕਿਉਂ ਨਹੀਂ ਗੇ?
ਮਾਨ ਨੇ ਤਾਂ ਕੋਈ ਦੇਣਾ ਕੁਛ ਨਹੀਂ, ਇਹਦਾ ਨਾ ਅਕਾਲੀਆਂ ਨੇ ਦੇਣਾ ਸਾਰਾ ਕੁਛ। ਬਾਦਲ ਤੋਂ ਬਿਨਾਂ ਕੋਈ ਨਹੀਂ ਕਰਦਾ ਭਰਾਵਾ, ਸਾਰੇ ਵੇਖ ਲਈ।
ਇਮਾਨਦਾਰ ਕਾਹਦੀ ਇਹੀ ਆ ਕਿਹੜਾ ਇੱਥੋਂ ਜੇਤੂ ਵਾਲਾ? ਹਾਂ। ਨਹੀਂ ਤੇ ਭੈਣ ਦਾ ਪਿੰਡ ਕਿਤੇ ਮਰੇ ਤੇ ਵੀ ਨਹੀਂ ਆਇਆ। ਇਹਨਾਂ ਨੂੰ ਲੋਕਾਂ ਨੇ ਮੁਫਤੀ ਪਾਤੀਆਂ ਵੋਟਾਂ ਤੇ ਜਿੱਤ ਕੇ ਲੈਣਾ ਨਹੀਂ ਦੇਣਾ ਨਹੀਂ।
ਬਾਪੂ, 2024 ਦੇ ਇਲੈਕਸ਼ਨ ਆ ਗਏ ਲੋਕ ਸਭਾ ਦੇ, ਪਾਰਟੀਆਂ ਨੇ ਸਾਰੀਆਂ ਨੇ ਆਪੋ ਆਪਣੇ ਕਮਰ ਕੱਸੇ ਕਰ ਲਏ, ਬੜੇ ਦਾਅਵੇ ਕਰਦੀਆਂ ਸਾਰੀਆਂ ਪਾਰਟੀਆਂ। ਕੀ ਲੱਗਦਾ ਫਿਰ ਐਤਕੀ ਕਿਹੜੀ ਪਾਰਟੀ ਲੈ ਗਈ?
ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਪਿੰਡ ਚ ਆਏ ਆ।
ਜੀ।
ਠੀਕ ਹੈ, ਪਾਰਟੀਆਂ ਤਾਂ ਸਾਰੇ ਆਪੋ ਆਪਣੀ ਜਿੱਧਰ ਰੋਕਾ ਅਗਲਾ ਚੰਗਾ ਕਹਿੰਦੀ ਹੈ ਪਰ ਜੋ ਅਕਾਲੀ ਦਲ ਨੇ ਦਿੱਤਾ ਹੈ ਉਹ ਨਹੀਂ ਕੋਈ ਦੇ ਸਕਦਾ।
ਜੀ। ਜੀ, ਉਹ ਕਿਸ ਤਰ੍ਹਾਂ?
ਲਾ ਗਰੀਬਾਂ ਨੂੰ ਆਟਾ ਦਾਲ ਫ੍ਰੀ ਦਿੱਤਾ। ਠੀਕ ਹੈ, ਫਿਰ ਨਰੇਗਾ ਦੀ ਸਕੀਮ ਹੈ ਉਹ ਦਿੱਤੀ। ਫਿਰ ਜਿਵੇਂ ਆਪਣਾ ਜ਼ਿਮੀਂਦਾਰਾ ਭਾਈਚਾਰਾ ਹੈ, ਮੋਟਰਾਂ ਫ੍ਰੀ ਦਿੱਤੀਆਂ, ਮੋਟਰਾਂ ਦੇ ਬਿੱਲ ਮਾਫ ਕਰੇ ਤੇ ਬਿੱਲ ਦੂਜਾ ਮਾਮਲਾ ਮਾਫ ਕਰਿਆ, ਦਾਣਾ ਮੰਡੀਆਂ ਬਣਾਈਆਂ। ਜਿੰਨੇ ਪਿੰਡਾਂ 'ਚ ਕੋਈ ਦਾਣਾ ਮੰਡੀ ਨਹੀਂ ਸੀ, ਇਹ ਬਾਦਲ ਸਾਹਿਬ ਹੀ ਦੇਣ ਹੈ। ਪਿੰਡਾਂ 'ਚ ਲਿੰਕ ਸੜਕਾਂ ਹੈ, ਕੋਈ ਪਿੰਡਾਂ 'ਚ ਕੱਚੇ ਰਾਹ ਹੁੰਦੇ ਸੀ ਤੇ ਲਿੰਕ ਸੜਕਾਂ ਸਾਰੀਆਂ ਬਾਦਲ ਦੀਆਂ ਨੇ। ਫਿਰ ਟਰੈਕਟਰ ਹੈ, ਇਹ ਗੱਡਾ ਬਾਦਲ ਸਾਹਿਬ ਨੇ ਬਣਾਇਆ।
ਅੱਛਾ ਜੀ।
ਇਹਨੂੰ ਸੜਕਾਂ ਤੇ ਚੜ੍ਹਨ ਨਹੀਂ ਦਿੰਦੇ ਸੀ।
ਜੀ।
ਐਦੂ ਦੱਸੋ ਹੋਰ ਕੀ ਦੇ ਦੇਣਗੇ?
ਨਹੀਂ, ਉਹ ਕਹਿੰਦੇ ਵੀ ਜਿਹੜਾ ਫ੍ਰੀ ਵਾਲਾ ਕੰਮ, ਆਟਾ ਦਾਲ ਸਕੀਮ ਦੇ ਕੇ ਲੋਕਾਂ ਨੂੰ ਤਾਂ ਭਿਖਾਰੀ ਬਣਾਤਾ।
ਇਹ ਆਖੀ ਜਾਣ ਤੇ ਨਹੀਂ, ਆਹ ਬਿੱਲ ਮਾਫ ਕਰਿਆ, ਹੁਣ ਨਹੀਂ ਭਿਖਾਰੀ ਬਣਾਏ ਇਹਨਾਂ ਨੇ।
ਜੀ।
ਜਿਹੜੇ ਬਿੱਲ ਮਾਫ ਕਰੇ ਆ ਤੇ ਹੁਣ ਨਹੀਂ ਭਿਖਾਰੀ ਬਣਾਏ।
ਜੀ।
ਇਹ ਤਾਂ ਡੋਡੀਆ ਕਹਿਣਾ ਹੁੰਦਾ ਇਹ ਤਾਂ ਇੱਕ ਦੂਜੇ ਨੂੰ। ਚਲੋ ਹੋਰ ਲੈ ਲਓ।
ਜੇ ਇੰਨੇ ਹੀ ਅਕਾਲੀ ਦਲ ਨੇ ਕੰਮ ਕੀਤੇ ਸੀ ਤੇ ਫਿਰ ਲੋਕਾਂ ਨੇ ਨਕਾਰ ਕਿਉਂ ਦਿੱਤਾ ਲਗਾਤਾਰ ਦੋ ਵਾਰ?
ਉਹ ਨਕਾਰਿਆ ਪਤਾ ਕਿਉਂ ਹੈ? ਜਾਣ ਕੇ ਬਦਨਾਮ ਕਰਿਆ ਬੇਅਦਬੀ ਵਾਲਾ ਵੀ ਐਵੇਂ ਹਰਦਾ ਨਹੀਂ ਸੀ ਇਹ। ਆਪ ਕਰਾ ਕੇ ਬੇਅਦਬੀ ਤੇ ਤਵਾ ਅਕਾਲੀ ਦਲ ਤੇ ਲਾਤਾ।
ਤੇ ਸੁਖਬੀਰ ਬਾਦਲ ਫਿਰ ਮਾਫੀਆਂ ਵੀ ਮੰਗੀਆਂ ਜਾਂਦੇ ਬੇਅਦਬੀ ਦੀਆਂ।
ਤੇ ਮਾਫੀਆਂ ਮੰਗਦਾ ਵੀ ਜਾਂ ਚੱਲ ਜਾਥੋਂ ਗਲਤੀ ਹੋ ਗਈ ਵੀ ਉਹਦਾ ਇਨਸਾਫ ਨਹੀਂ ਦਵਾਇਆ ਗਿਆ, ਉਹ ਮੰਗੀ ਐ ਨਹੀਂ ਵੀ ਅਸੀਂ ਬੇਅਦਬੀ ਕਰੀ ਹੈ। ਮਾਫੀ ਤਾਂ ਐ ਮੰਗੀ ਹੈ ਵੀ ਸਾਥੋਂ ਇਹਦਾ ਇਨਸਾਫ ਨਹੀਂ ਦਵਾਇਆ ਗਿਆ, ਇਹ ਚੀਜ਼ ਦੀ ਮਾਫੀ ਮੰਗੀ ਹੈ।
ਤੇ ਸੁਖਬੀਰ ਬਾਦਲ ਹੁਣ ਰੈਲੀਆਂ ਕੱਢੀਆਂ ਨੇ ਪੰਜਾਬ ਬਚਾਓ ਯਾਤਰਾ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਫਿਰ।
ਹਾਂ। ਕਿਵੇਂ ਪੂਰਾ ਭਰਮਾ ਤੁਸੀਂ ਦੇਣੀ ਹੈ ਨਾ ਤਾਂ ਕਿੱਡੇ ਕਿੱਡੇ ਕਾਫਲੇ ਲੰਮੇ।
ਤੇ ਕੌਣ ਹੋਊਗਾ ਫਿਰ ਲੋਕ ਸਭਾ ਹਲਕਾ ਫਰੀਦਕੋਟ ਦਾ ਤੁਹਾਡਾ ਅਕਾਲੀ ਦਲ ਦਾ?
ਬਸ ਸਾਡਾ ਬਸ ਇੱਕ ਦਿਨ ਕੱਲ੍ਹ ਨੂੰ ਪਤਾ ਹੋ ਜਾਣਾ ਰੋਜ਼।
ਨਹੀਂ, ਤੁਹਾਡੇ ਤੁਸੀਂ ਜਿਹੜਾ ਕੈਂਡੀਡੇਟ ਚਾਹੁੰਦੇ ਹੋ, ਲੋਕਲ ਹੋਣਾ ਚਾਹੀਦਾ ਤੇ ਕੋਈ ਬਾਹਰੋਂ ਆਵੇ?
ਨਹੀਂ, ਲੋਕਲ ਹੀ ਹੋਣਾ ਚਾਹੀਦਾ।
ਕਿ ਜਿਵੇਂ ਸੂਬਾ ਸਿੰਘ ਬਾਦਲ ਆ, ਕੀ ਉਹ ਕੰਮ ਕਰਦਾ ਇੱਥੇ ਨੇੜੇ ਏਰੀਏ ਦੇ ਆਪਣੇ ਜਾਣੀ ਕਿ?
ਉਹਦੇ ਜਦੋਂ ਪਾਵਰੀ ਨਹੀਂ ਕਰਦਾ, ਦੁੱਖ ਦੇ ਸੁੱਖ ਦੇ ਆਉਂਦਾ, ਜੇ ਪਾਵਰੀ ਨਹੀਂ ਕੰਮ ਕੀ ਕਰੇ ਉਹ?
ਕੀ ਸੂਬਾ ਸਿੰਘ ਬਾਦਲ ਨੂੰ ਜਾਣੀ ਕਿ ਟਿਕਟ ਦੇਣੀ ਚਾਹੀਦੀ ਆ?
ਦੇਣੀ ਚਾਹੀਦੀ ਹੈ।
ਜੇ ਕੋਈ ਬਾਹਰੋਂ ਆਉਂਦਾ, ਕੀ ਤੁਸੀਂ ਉਹਨੇ ਉਤਸ਼ਾਹ ਨਾਲ ਵੋਟ ਪਾਓਗੇ?
ਨਹੀਂ, ਜਿਵੇਂ ਪਰਮਜੀਤ ਕੌਰ ਗੁਲਸ਼ਨ ਹੈ ਉਹ ਵੀ ਇਸੇ ਹਲਕੇ ਦੀ ਹੈ।
ਜੀ, ਜੀ, ਉਹ ਤਾਂ ਬੀਜੇਪੀ ਦੀ ਹੈ।
ਨਹੀਂ ਨਹੀਂ, ਇੱਧਰ ਹੀ ਹੈ ਬੀਜੇਪੀ।
ਉਹ ਹੁਣ ਆ ਗਏ?
ਆ ਗਏ ਇੱਧਰ, ਢੀਂਡਸੇ ਨਾਲ ਆ ਗਏ।
ਢੀਂਡਸੇ ਨਾਲ ਆ ਗਏ। ਪਹਿਲਾਂ ਮਾਰ ਕੇ ਛਾਲ ਬੀਬਾ ਉਧਰ ਚਲੀ ਗਈ ਸੀ। ਕੀ ਇਹਨਾਂ ਲੀਡਰਾਂ ਦਾ ਕੋਈ ਦੀਨ ਧਰਮ ਹੈ?
ਉਹ ਦੀਨ ਧਰਮ ਤਾਂ ਹੀ ਹੁੰਦਾ, ਅਗਲਾ ਇਹਦਾ ਵੀ ਖਬਰਾਂ ਪਾਸੇ ਮੇਰੀ ਪਾਵਰ ਬਣ ਜੇ ਮੇਰੀ।
ਅੱਛਾ।
ਪਾਵਰ ਤਾਂ ਪਾਰਟੀ ਨਾਲ ਹੀ ਹੈ।
ਵੀ ਅਕਾਲੀ ਦਲ 'ਚ ਰਹਿ ਕੇ ਪਾਵਰ ਨਹੀਂ ਬਣੀ। ਅਕਾਲੀ ਦਲ 'ਚ ਰਹਿ ਕੇ ਪਾਵਰ ਨਹੀਂ ਬਣੀ ਸੀ।
ਨਹੀਂ, ਪਾਵਰ ਤਾਂ ਸੀਗੀ, ਆਪਦੀ ਜ਼ਰੂਰਤ ਚਲਾਉਂਦੇ ਸੀ ਵੀ ਸਾਡੀ ਚੱਲੇ।
ਹੂੰ ਹੂੰ ਨਹੀਂ, ਢੀਂਡਸੇ ਦਾ ਪਾਸੇ ਜਾਣ ਦਾ ਕਾਰਨ ਕੀ ਸੀ, ਕੋਈ ਪਤਾ ਲੱਗਿਆ?
ਹੁਣ ਦੁਬਾਰਾ ਇੱਧਰ ਫਿਰ ਆਉਣਾ ਵਾ। ਨਹੀਂ, ਭਾਰਤ ਬਾਅਦ ਸੁਖਬੀਰ ਨਾਲ ਥੋੜ੍ਹੇ ਗਿਲੇ ਸ਼ਿਕਵੇ ਸੀਗੇ ਤੇ ਉਹ ਦੂਰ ਹੋ ਗਏ, ਹੁਣ ਆ ਗਏ, ਹੁਣ ਜੱਫੀ ਪੈ ਗਈ।
ਹੂੰ ਤੇ ਹੁਣ ਜੱਫੀ ਪੈ ਗਈ ਜੀ। ਇਹ ਲੀਡਰ ਨਾਲ ਪਤਾ ਨਹੀਂ ਕੀ ਗੱਲ ਲੋਕਾਂ ਨੂੰ ਲੱਗਦਾ ਵੀ ਤੁਹਾਨੂੰ ਤੁਸੀਂ ਵਿੱਚ ਅਕਾਲੀ ਦਲ ਬੜੇ ਕੱਟੜ ਅਕਾਲੀਦਾਰ ਹੋ ਤੁਸੀਂ, ਤੇ ਤੁਸੀਂ ਬੜੇ ਚਿਰ ਤੋਂ ਜਾਣੀ ਅਕਾਲੀ ਨਾਲ ਜੁੜੇ ਹੋ, ਇਹ ਕੁਛ ਬੁੱਧੂ ਜਿਹਾ ਬਣਾਉਂਦੇ ਰਹਿੰਦੇ ਲੋਕਾਂ ਨੂੰ, ਇੱਕ ਸਿਰਫ ਕੁਰਸੀ ਖਾਤਰ
ਉਹ ਨਹੀਂ, ਉਹ ਕੁਰਸੀ ਖਾਤਰ ਵਿੱਚ ਹੁੰਦੀ ਆ, ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੀ, ਵਿੱਚ ਹੁੰਦੀ ਹੈ।
ਜੀ। ਹੂੰ
ਪਰ ਬੰਦਾ ਪਾਰਟੀ ਨਾਲ ਜਿਹੜਾ ਇੱਕ ਥਾਂ ਖੜਾ ਉਹ ਕੁਛ ਨਾ ਕੁਛ ਲੈ ਡਿੱਗਦਾ, ਕੋਈ ਵੀ ਹੈ।
ਜੀ।
ਬਾਬੂ ਭਗਵੰਤ ਮਾਨ ਕਹਿੰਦਾ ਮੈਂ ਨਸ਼ੇ ਬੰਦ ਕਰਤੇ, ਮੈਂ ਇਹਨੇ ਰੁਜ਼ਗਾਰ ਦਿੱਤੇ, ਫਿਰ ਤੁਸੀਂ ਖੁਸ਼ ਕਿਉਂ ਨਹੀਂ ਗਏ?
ਤੇ ਨਸ਼ੇ ਬੰਦ ਕਿੱਥੇ ਹੋਏ? ਨਸ਼ੇ ਕਿਹੜੇ ਪਿੰਡ 'ਚ ਬੰਦ ਹੋਏ ਆ?
ਜਿਹੜੇ ਤਾਂ ਪੋਸਟਰ ਲਾਈ ਜਾਂਦੇ ਆ ਹਰ ਰੋਜ਼ ਤਾਂ ਐਡਾਂ ਆਉਂਦੀਆਂ।
ਉਹ ਇਕੱਲੀਆਂ ਪੋਸਟਾਂ ਹੀ ਰਹਿ ਗਈਆਂ ਤੇ ਕਿਹੜੇ ਪਿੰਡ ਮੈਨੂੰ ਐ ਦੱਸੋ ਕਿੱਥੇ ਬੰਦ ਆ, ਇਹਨਾਂ ਨੂੰ ਪੁੱਛ ਲਓ। ਅੱਜ ਇੱਥੇ ਸਾਡੇ ਡਰੇਨ 'ਤੇ ਲੁੱਟਣ ਪੈ ਗਏ ਸੀਗੇ, ਆਹ ਡਰੇਨ 'ਤੇ ਹੀ ਸੀ ਦੁਪਹਿਰੇ ਅੱਜ, ਇੱਥੇ ਲੁੱਟਣ ਆ ਗਏ ਸੀ ਨਸ਼ੇ ਵਾਲੇ।
ਹੂੰ ਹੂੰ ਅੱਛਾ ਅੱਛਾ ਜੀ।
ਹਾਂ,
ਨਸ਼ਾ ਆਉਣ ਦਾ ਕਾਰਨ ਕੀ ਇੰਨਾ ਬਾਹਲਾ?
ਨਸ਼ਾ ਕੰਟਰੋਲ ਨਹੀਂ ਹੋਇਆ ਇਹਨਾਂ ਤੋਂ ਕੋਈ।
ਉਹ ਕਹਿੰਦੇ ਭੇਜਿਆ ਹੀ ਇਹਨੇ ਮਜੀਠੀਏ ਨੇ ਚਿੱਟਾ।
ਉਹ ਤੁਰੇ ਜਾਂਦਾ ਮੁੱਕਿਆ ਨਹੀਂ ਅਜੇ ਉਹ। ਇਹ ਤਾਂ ਜਾਣ ਕੇ ਆਖੀ ਜਾਂਦੇ ਆ, ਇਹਨਾਂ ਦਾ ਕੰਟਰੋਲ ਕੋਈ ਹੋਇਆ ਹੀ ਨਹੀਂ।
ਜੀ।
ਹਾਂ ਹਾਂ।
ਚਲੋ ਇੱਥੇ ਹੋਰ ਵੀ ਬਾਪੂ ਬੈਠੇ ਇਹਨਾਂ ਦੇ ਪੁੱਛ ਲਈਏ, ਕੀ ਲੱਗਦਾ ਫਿਰ ਐਤਕੀ ਕਿਹਦੀ ਸਰਕਾਰ ਆਊਗੀ?
ਅਕਾਲੀਆਂ ਦੀ ਆਊਗੀ, ਹੋਰ ਕਿਹਦੀ ਆਉਣੀ ਆ।
ਅੱਛਾ, ਕਾਰਨ?
ਕਾਰਨ ਕੀ, ਅਕਾਲੀਆਂ ਨੇ ਕੰਮ ਹੀ ਕਿਹੜੇ ਨੂੰ ਹੱਥ ਪਾ ਲਿਆ ਕੀਤੇ ਆ, ਕਿਤੇ ਵਾਅਦੇ ਕੀਤੇ, ਉਹ ਕੀਤੇ, ਇਹਨੇ ਕੀਤਾ ਹੀ ਕੁਛ ਨਹੀਂ,
ਉਹ ਤਾਂ ਕਹਿੰਦਾ ਅਕਾਲੀਆਂ ਨੇ ਝਮਲਾਈ ਵਾਲੇ ਦਿੱਤੇ ਲੋਕ,
ਕੋਈ ਚੁਣਾਈ ਨਹੀਂ।
ਪਾਵਰਾਂ ਵਾਲੀਆਂ ਦਿੱਤੀਆਂ।
ਪਾਵਰਾਂ ਮੋਟਰਾਂ ਦੇ ਦਿੱਤੀਆਂ, ਇੱਥੇ ਚੂਹੇ ਮਰ ਜਾਂਦੇ ਹੁਣ, ਚੂਹੇ ਛਾਲਾਂ ਮਾਰਦੇ ਆ ਟਿੱਬਿਆਂ ਤੇ।
ਅੱਛਾ ਅੱਛਾ, ਚੂਹੇ ਮਰ ਜਾਂਦੇ ਪਾਣੀ ਬਿਨਾਂ?
ਹਾਂ, ਪਾਣਾ ਬਿਨਾਂ ਮਰ ਜਾਂਦੇ, ਜਮ ਪਾਣੀ ਹੈ ਨਹੀਂ, ਜ਼ਿਮੀਂਦਾਰ ਵੀ ਮਰ ਜੇ, ਚੂਹਿਆਂ ਨੇ ਤਾਂ ਮਰਨਾ ਹੀ ਸੀਗਾ।
ਅੱਛਾ, ਉਹ ਕਹਿੰਦੇ ਮੋਟਰਾਂ ਬਾਹਲੀਆਂ ਲਾ ਕੇ ਜਿਹੜੇ ਦਿੱਤੇ ਕਨੈਕਸ਼ਨ ਦਿੱਤੇ, ਪਾਣੀ ਮੁਕਾਤਾ ਤੁਸੀਂ ਤਾਂ ਥੱਲੇ ਵਾਲਾ।
ਪਾਣੀ ਤਾਂ ਮੁੱਕਦਾ ਹੀ ਨਹੀਂ, ਸਾਰੀ ਉਮਰ ਹੀ ਨਹੀਂ ਮੁੱਕਦਾ ਪਾਣੀ, ਵਾਧੂ ਪਾਣੀ ਥੱਲੇ।
ਹਾਂ, ਮਾਨ ਸਾਹਿਬ ਹੁਣ ਕਹੀ ਤਾਂ ਜਾਂਦੇ ਵੀ ਕਨੈਕਸ਼ਨ ਨੂੰ ਬੰਦ ਕਰੋ।
ਮਾਨ ਨੇ ਤਾਂ ਕੋਈ ਦੇਣਾ ਕੁਛ ਨਹੀਂ, ਇਹਦਾ ਨਾ ਅਕਾਲੀਆਂ ਨੇ ਦੇਣਾ ਸਾਰਾ ਕੁਛ ਕਿਹਨਾਂ ਦੇਣਾ।
ਅੱਛਾ, ਕੀ ਲੱਗਦਾ ਵੀ ਹੁਣ ਅਕਾਲੀ ਜਿਵੇਂ ਪਿਛਲੀ ਵਾਰ ਗੱਫੇ ਦਿੱਤੇ ਸੀ ਉਹਨੂੰ ਐਤਕੀ ਵੀ ਦੇਣਗੇ?
ਤੇ ਗੱਪੇ ਦੇ ਜਿੱਤ ਕੇ ਤਾਂ ਫੁੱਲ ਦੇਣਗੇ ਗੱਪੇ।
ਹਾਂ।
ਦੂਜਾ ਕੋਈ ਸਰਕਾਰ ਕੋਈ ਇੱਥੇ ਗੱਪ ਬਹੁਤ ਮਾਰਨਗੇ, ਵਾਅਦਾ ਕੋਈ ਨਹੀਂ ਪੂਰਾ ਕਰਦੀ, ਗੱਪ ਵਾਲੇ ਮਾਰਦੇ।
ਹੂੰ ਉਹ ਕਹਿੰਦੇ ਜਿਹੜੀ ਅਸੀਂ ਗੱਲ ਕਰਦੇ ਹਾਂ ਜਿਹੜੀ ਕਿ ਪੂਰੀ ਕਰਦੇ ਹਾਂ।
ਬਾਦਲ ਤੋਂ ਬਿਨਾਂ ਕੋਈ ਨਹੀਂ ਕਰਦਾ ਭਰਾਵਾ, ਸਾਰੇ ਵੇਖ ਲਏ।
ਉਹ ਕਹਿੰਦੇ ਪਿੰਡਾਂ 'ਚ ਜਿਹੜੀ ਆਮ ਲੋਕਾਂ ਦੀ ਸਰਕਾਰ ਆ ਇਹ, ਉਹ ਤਾਂ ਬਾਦਲ ਕੀ ਦਾ ਆਪਦੀ ਹੁੰਦੀ ਸੀ, ਇਹ ਸਾਰੇ ਲੋਕਾਂ ਦੀ ਆਮ ਲੋਕਾਂ ਦੀ ਸਰਕਾਰ ਹੈ।
ਤੇ ਕੰਮ ਕਿਹੜਾ ਕਰਦੀ ਹੈ ਸਰਕਾਰ ਲੋਕਾਂ ਦੀ ਕੰਮ, ਤੇ ਕੀਤਾ ਕਿਹੜਾ ਐ ਦੱਸ।
ਉਹ ਕਹਿੰਦੇ ਅਸੀਂ ਛੱਡਿਆ ਕਿਹੜਾ ਦੱਸੋ?
ਘਰ ਘਰ ਆਟਾ ਮਿਲਣ ਲੱਗ ਗਿਆ, ਹੁਣ ਤਾਂ ਕਣਕ ਪੀਸ ਕੇ ਆਟਾ ਆਉਣ ਲੱਗਿਆ ਘਰਾਂ 'ਚ।
ਘਰ ਘਰ ਕਿਸੇ ਤੇ ਆਇਆ ਤਾਂ ਹੈ ਨਹੀਂ।
ਨਹੀਂ, ਪਹਿਲਾਂ ਐਂ ਦੱਸ, ਤੁਹਾਡੀ ਬੇਬੇ ਦਾ ਕਿਰਾਇਆ ਮਾਫ ਹੋ ਗਿਆ?
ਹੈਂ,
ਬੇਬੇ ਦਾ ਕਿਰਾਇਆ ਮਾਫ ਹੋ ਗਿਆ
ਕਿਹੜਾ ਮੈਂ ਬੇਬੇ ਦਾ ਸਿਵਿਆਣ ਚ ਗਈ,
ਤੇ ਬੇਬੇ ਸਮਝ ਗਈ? ਹੋਰਾਂ ਦਾ ਤਾਂ ਹੋਇਆ ਹੋਊਗਾ ਘਰੇ ਜਿਹੜੀਆਂ ਬੀਬੀਆਂ, ਕਿਰਾਇਆ ਤਾਂ ਮਾਫ ਆ।
ਉਹ ਨਹੀਂ ਮਾਫ।
ਅੱਛਾ,
ਤੇ ਬਿਜਲੀ ਦਾ ਬਿੱਲ ਵੀ ਨਹੀਂ ਆਉਂਦਾ ਬਾਪੂ ਹੁਣ ਨਾਲੇ।
ਨਹੀਂ ਆਉਂਦਾ, ਉਹ ਬਾਦਲ ਨੇ ਮਾਫ ਕੀਤਾ।
ਉਹ ਇਹਨਾਂ ਨੇ ਕਰਿਆ 600 ਯੂਨਿਟ 300 ਕਰਿਆ ਸੀ ਉਹਨਾਂ ਨੇ।
ਹੁਣ ਉਹਨਾਂ ਨੇ ਕਰਿਆ, ਪਹਿਲਾਂ ਬਾਦਲ ਕਹਿੰਦੇ ਕੀਤਾ ਸੀ ਬਾਈ ਆ ਬਿਜਲੀ ਦਾ ਕਿਹੜਾ ਮੋਟਰਾਂ ਦਾ ਉਹਨਾਂ ਨੇ ਕਰਿਆ ਸੀ।
ਇੱਧਰ ਬਾਪੂ ਨੂੰ ਪੁੱਛਣਾ, ਬਾਪੂ ਕਹਿੰਦਾ ਮੈਂ ਬੋਲਣਾ। ਲੈ ਬਾਪੂ ਦੱਸ, ਤੂੰ ਦੱਸ।
ਆਪਾਂ ਨੂੰ ਤਾਂ ਕੋਈ ਗੱਲ ਨਹੀਂ ਉਹਦੇ, ਮਾੜੇ ਮੋਟੇ ਹੈਗੇ ਆ ਪਿੰਡਾਂ 'ਚ ਜਾਣ ਜੂਣ ਵਾਲੇ।
ਹਾਂ।
ਆਪਾਂ ਤਾਂ ਪਹਿਲਾਂ ਤੋਂ ਖੇਤੀ 'ਚ ਆ, ਖੇਤੀ ਵਾਲੇ ਹੀ ਆ।
ਨਹੀਂ ਨਹੀਂ, ਤੇ ਆਪਣੀ ਬੇਬੇ ਦਾ ਤਾਂ ਕਿਰਾਇਆ ਮਾਫ ਆ?
ਹੈਂ?
ਆਪਣੀ ਬੇਬੇ ਦਾ ਕਿਰਾਇਆ ਮਾਫ ਹੋਗਾ ਸੀ?
ਤੇ ਸਾਡੇ ਤਾਂ ਬੇਬੇ ਹੀ ਬਹੁਤ ਚਲਦੀ ਗਈ ਵੀ ਆ।
ਲੋ ਵੀ ਇਹ ਬੋਲਦੇ ਨਹੀਂ, ਇਹ ਤਾਂ ਬਾਬੇ ਨੇ ਬੇਬੇ ਸਾਰੇ ਨੇ ਗਈਆਂ। ਇਹ ਕਹਿੰਦਾ ਧੁਰ ਦੀ ਟਿਕਟ ਕਟਾ ਕੇ ਲੈ ਕੇ ਗਈਆਂ। ਲੈ ਆ ਬਾਈ ਇੱਧਰ ਆ ਜਾ, ਇਹਨੇ ਟਿਕਟ ਤਾਂ ਕੱਟੀ ਗਈ ਧੁਰ ਦੀ, ਆ ਜਾਓ।
ਇਹ ਤਾਂ ਐਂ ਗੱਲ ਆ, ਕਿਹੜੀ ਤੇ ਮੋਟਰਾਂ ਦਾ ਕੰਮ ਸੀਗਾ, ਇਹਦਾ ਬਾਦਲ ਨੇ ਲਵਾਤੀਆਂ। ਜੇ ਹੁਣ ਆ ਗਿਆ ਤੇ ਹੁਣ ਵੀ ਦੇਊਗਾ ਬਿੱਲ ਦੂਜੇ ਮੋਟਰ ਦਾ ਕਨੈਕਸ਼ਨ।
ਉਹ ਬਾਦਲ ਤਾਂ ਹੈ ਨਹੀਂ ਹੁਣ।
ਉਹਦਾ ਮੁੰਡਾ ਹੋਊਗਾ।
ਅੱਛਾ।
ਤੇ ਨਹੀਂ ਤਾਂ ਕਿੰਨੇ ਹੈਗੇ ਆ ਤੇ ਵੋਟਾਂ ਲੈ ਕੇ ਤੇ ਭੈਣ ਜਿਹਾ ਹੋਇਆ ਤਾਂ ਨਸ਼ਾ ਬੰਦ ਨਹੀਂ ਕਿਹੜੇ ਨੇ ਕਰਤਾ? ਜੇ ਕਰਨਾ ਹੋਵੇ ਤਾਂ ਭੈਣ ਫੈਕਟਰੀ ਬੰਦ ਕਰ ਦੇਣ ਤੇ ਨਸ਼ਾ ਬੰਦ ਹੋ ਜੇ। ਤੇ ਕੁੱਲ ਦੇ ਪੈਸੇ ਲਏ ਵੇ ਆ।
ਇਮਾਨਦਾਰ ਸਰਕਾਰ ਆ, ਭੁਲੇਖਾ ਤੁਹਾਨੂੰ।
ਇਮਾਨਦਾਰ ਕਾਹਦੀ, ਇਹੀ ਆ ਕਿਹੜਾ ਇੱਥੋਂ ਜੇਤੂ ਵਾਲਾ।
ਹਾਂ।
ਨਹੀਂ, ਅਸੀਂ ਆ ਗੋਡੀਆਂ ਲਾਤੀਆਂ ਉਹਦੇ ਮਗਰ।
ਕਿਵੇਂ ਕਿਵੇਂ ਗੋਡੀਆਂ ਲੱਗ ਗਏ ਤੁਹਾਡੀਆਂ?
ਕੁੱਲ ਦੇ ਮੂਹਰੇ ਸੀਗੇ ਤੇ ਭੈਣ ਦਾ ਪਿੰਡ ਕਿਤੇ ਮਰੇ ਤੇ ਵੀ ਨਹੀਂ ਆਇਆ।
ਅੱਛਾ, ਉਹ ਕਹਿੰਦਾ ਪਿੰਡਾਂ ਦਾ ਧੰਨਵਾਦੀ ਦੌਰਾ ਕਰਨ ਆਇਆ ਤਾਂ ਹੈ ਪਿੰਡਾਂ 'ਚ।
ਨਹੀਂ ਆਇਆ, ਇੱਥੇ ਇੱਕ ਵੇਰ ਆਇਆ।
ਨਾ ਵੇਖੋ, ਕੰਮ ਵੇਖੋ, ਕੰਮ ਹੁੰਦੇ ਪਏ ਆ।
ਕੋਈ ਕੰਮ ਨਹੀਂ ਹੁੰਦਾ, ਇਹ ਨਹੀਂ ਕਰਦਾ, ਕਿੰਨੇ ਕੀਤਿਆ। ਜਿਹੜਾ ਮੰਤਰੀ ਸੀਗਾ ਉਹ ਬੰਦਾ ਚੰਗਾ ਹੈਗਾ।
ਕਿਹੜਾ?
ਮੁੱਖ ਮੰਤਰੀ।
ਹਾਂ।
ਉਹ ਰੋਕਦਾ ਇਹਨਾਂ ਨੂੰ, ਲੋਕਾਂ ਨੇ ਮੁਫਤੀ ਪਾਤੀਆਂ ਵੋਟਾਂ ਤੇ ਜਿੱਤ ਕੇ, ਲੈਣਾ ਨਹੀਂ ਦੇਣਾ ਨਹੀਂ, ਚਾਹ ਪਿਉਂਦੇ ਜੱਟ ਤੇ ਉਹ ਬੈਠਿਆ ਵੀ ਦੋ ਵਾਰ ਹੋਏ।
ਹੁਣ ਤੁਸੀਂ ਆਪ ਕਹੀ ਨਾ ਇਹਨਾਂ ਨੂੰ ਮੁਕਤੀ ਪਾ ਦੀਆਂ, ਪਹਿਲਾਂ ਤਾਂ ਪੈਸੇ ਲੈਂਦਾ ਸੀ।
ਕੀ ਪਹਿਲਾਂ ਪੈਸੇ ਹੀ ਲੈਂਦੇ ਸੀ, ਆ ਕੇ ਪਿੰਡਾਂ ਦੇ ਚੌਂਦੇ ਸੀਗੇ। ਇਹ ਇਹਨਾਂ ਨੂੰ ਕਿਸੇ ਨੇ ਪੰਜ ਪੈਸੇ ਨਹੀਂ ਲਏ ਇਹਨਾਂ ਤੋਂ। ਉਹ ਕੁੱਲ ਕੁੱਲ ਜਿਹੜੇ ਆਮ ਸੀਗੇ ਬੰਦੇ ਗਰੀਬ, ਉਹ ਲੈ ਲੈਂਦੇ ਸੀਗੇ ਇਹਨਾਂ ਦੇ, ਉਹਨਾਂ ਨੇ ਵੀ ਨਹੀਂ ਲਏ। ਇਹ ਤਾਂ ਮੁਫਤੀ ਜਮਾ ਉਹਦੀ ਝੰਡੀ ਨਾਲ ਬਣ ਗਈ।
ਛਿੱਤਰ ਨਾ ਘੁੱਗੀ।
ਹਾਂ, ਚਿਤਨਾ ਜਮਾ ਕੋਟਲੀ ਤੁਰੇ ਜਾਂਦੇ ਨੇ। ਤੇ ਉਹ ਸੀਗਾ ਬੰਦਾ, ਉਹ ਹੁਣ ਵੀ ਹੈਗਾ, ਹੁਣ ਵੀ ਉਹਨੇ ਦੋ ਤਿੰਨ ਵਾਰ ਬਿਆਨ ਉਹਦੇ ਇਹੀ ਆਏ ਆ। ਉਹ ਆਂਦਾ ਤੁਹਾਨੂੰ ਕਿਸੇ ਨੇ ਦਿਹਾੜੀ ਨਹੀਂ ਸੀ ਲੈ ਕੇ ਜਾਣਾ, ਕਿਹੜੇ ਤੁਹਾਨੂੰ ਐਮਐਲਏ ਬਣਾਤਾ।
ਅੱਛਾ, ਇਹ ਗੱਲ ਕੌਣ ਕਹਿੰਦਾ ਸੀ?
ਮੁੱਖ ਮੰਤਰੀ ਆ।
ਅੱਛਾ।
ਆਪ ਆਂਦਾ ਤੁਹਾਨੂੰ ਕਿਸੇ ਨੇ ਦਿਹਾੜੀ ਨਹੀਂ ਸੀ ਲੈ ਕੇ ਜਾਣਾ ਤੇ ਕਿਸੇ ਨੇ ਤੁਸੀਂ ਪੈਸੇ ਨਹੀਂ ਲਏ, ਲੈਣਾ ਨਹੀਂ ਦੇਣਾ ਨਹੀਂ, ਤੇ ਮੁੱਖ ਮੰਤਰੀ ਨੇ ਤੁਸੀਂ ਕਿਉਂ ਨਹੀਂ ਕੰਮ ਕਰਦੇ? ਇਹ ਨਹੀਂ ਕੋਈ ਕੰਮ ਕਰਦਾ। ਮੈਂ ਹੁਣ ਵੀ ਬੰਦ ਹੋ ਗਿਆ।
ਨਸ਼ਾ ਤਾਂ ਬੰਦ ਹੋ ਗਿਆ। ਨੌਕਰੀਆਂ ਮਿਲ ਗਈਆਂ।
ਕਿੱਥੇ ਨਸ਼ਾ ਬੰਦ ਹੋ ਗਿਆ? ਬਾਅਦ ਜ਼ਰੂਰ ਗਿਆ। ਨਹੀਂ ਭਾਈ, ਕੋਈ ਨਸ਼ਾ ਬੰਦ ਨਹੀਂ ਹੋਇਆ। ਕਿੰਨਾ ਹੁਣਾ ਚਿਰ ਨਹੀਂ ਹੁੰਦਾ, ਕਿੰਨਾ ਹੀ ਫੈਕਟਰੀਆਂ ਨਹੀਂ ਇਹ ਬੰਦ ਕਰਦੇ। ਤੇ ਜਿਹੜੇ ਕੋਈ ਵੇਚਦੇ ਉਹ ਕਿਸੇ ਤੋਂ 20 ਲੈ ਜਾਂਦਾ, ਕਿਸੇ ਤੋਂ ਕੋਈ 30 ਲੈ ਜਾਂਦਾ।
ਇੱਕ ਗੱਲ ਐਂ ਦੱਸ, ਤੁਹਾਡੀ ਦਾਰੂ ਤਾਂ ਸਸਤੀ ਕਰਤੀ ਮਾਨ ਨੇ?
ਕੀ?
ਦਾਰੂ।
ਦਾਰੂ ਸਸਤੀ ਕਰਤੀ ਹੁਣ ਪਹਿਲਾਂ ਸਸਤੀ ਕਰਤੀ, ਲੋਕਾਂ ਨੇ ਚੱਕ ਲਈ, ਹੁਣ ਫਿਰ ਉਹੀ 275 ਨੂੰ ਬੋਤਲ ਹੋ ਗਈ।
ਨਹੀਂ ਨਹੀਂ, ਸਸਤੀ ਕਰਤੀ, ਤੁਹਾਨੂੰ ਭੁਜਗੇ ਜੋਗੇ ਪੈਸੇ ਬਚਾ ਦੇ ਤੁਹਾਡੇ ਆਂਡੇ ਜੋਗੇ।
ਆ ਗੱਪੇ ਮਾਰ ਕੇ ਵੋਟਾਂ ਲੈ ਜਾਂਦੇ, ਮਗਰੋਂ ਕੋਈ ਨਹੀਂ ਕਿਸੇ ਦੀ ਢੂਈ ਮਾਰਦਾ, ਗੱਲ ਮੁੱਕ ਗਈ।
ਭਗਵੰਤ ਮਾਨ ਨੂੰ ਪਾਇਆ ਇਸ ਤਾਂ ਉਹਦੇ ਉਹਨੇ ਬਿੱਲ ਮਾਫ ਪਹਿਲਾਂ ਕਾਂਗਰਸ।
ਨਹੀਂ, ਪਹਿਲਾਂ
ਹੁਣ ਨਹੀਂ।
ਇਹ ਕਾਂਗਰਸ ਛੱਡ ਕੇ ਕਾਹਤੋਂ ਆ ਗਏ? ਨਾਲੇ ਵਧੀਆ ਪਾਰਟੀ ਸੀ।
ਕਾਂਗਰਸ ਕਿਹੜਾ ਕਰਦੇ ਕੁਛ, ਉਹ ਵੀ ਇਹੋ ਜਿਹੀ ਕੁਛ ਸੀ ਉਹਨਾਂ ਦਾ।
ਤੇ ਇਹਨਾਂ ਨੇ ਹੁਣ ਫਿਰ ਪੂਰਾ ਹੀ ਕੰਮ ਕਰਿਆ।
ਇਹਦਾ ਇਹ ਹੁਣ ਆਹ ਬਿੱਲ ਤਾਂ ਜਮਾ ਨਹੀਂ ਨਾ ਆਉਂਦੇ ਘਰਾਂ ਵਾਲੇ ਤਾਂ।
ਹਾਂ।
ਇਹਦਾ ਦੋ ਬਿੱਲ ਆਉਣਗੇ ਫਿਰ ਜਮਾ ਨਹੀਂ ਆਉਂਦੇ।
ਅੱਛਾ, ਉਹ ਕਹਿੰਦੇ ਆ 600 ਯੂਨਿਟ ਮਾਫ ਕਰਤੀ, ਜੇ ਇੱਕ ਉੱਤੇ ਆ ਜੇ ਇੱਕ ਉੱਤੇ ਆ ਜੇ ਤੇ ਫਿਰ ਉਹ ਸਾਰੇ ਦੇ ਪੈਂਦੇ।
600 ਯੂਨਿਟ ਮਾਫ਼। ਉਹ ਤਾਂ ਆ ਜਾਂਦੇ, ਉਹ ਲੋਕ ਆਉਣ ਹੀ ਨਹੀਂ ਦਿੰਦੇ, ਉਹਨਾਂ ਕਰ ਲੈਂਦੇ ਆ।
ਅੱਛਾ।
ਤੇ ਬਾਕੀ ਵੈਸੇ 600 ਯੂਨਿਟ ਬਹੁਤ ਹੈ।
ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਉਹ ਜਿਵੇਂ ਬਾਬਾ ਗੱਲ ਦੱਸ ਕੇ ਹਟੇਗਾ ਵੀ ਮਾਨ ਤਾਂ ਬੰਦਾ ਬਹੁਤ ਚੰਗਾ, ਤੇ ਜਿਹੜੇ ਆ ਥੱਲੇ ਵਾਲੇ ਆ?
ਥੱਲੇ ਵਾਲੇ ਤਾਂ ਹਾਂ, ਇਹਨੂੰ ਐਮਐਲਏ ਹੈ ਨਹੀਂ ਇਹ ਕਿਸੇ ਸਾਡੇ, ਇਹਨੇ ਤਾਂ ਕਿਸੇ ਦਾ ਪੁੱਛਿਆ ਨਹੀਂ ਕੁਛ ਵੀ।
ਅੱਛਾ।
ਇਹ
ਨਹੀਂ, ਪਿੰਡਾਂ ਦੇ ਵਿੱਚ ਧੰਨਵਾਦ ਦੌਰਾ ਕਰਨੀ ਆ?
ਨਹੀਂ ਆਉਂਦਾ ਕਿਤੇ ਆਇਆ, ਇੱਥੇ ਤਾਂ ਕੋਈ ਬਾਹਲਾ ਨਹੀਂ ਆਇਆ।
ਨਹੀਂ, ਤੁਹਾਡੇ ਜਿਹੜੇ ਕੰਮ ਜਿਵੇਂ ਤੁਸੀਂ ਕਹਿੰਦੇ ਕਾਂਗਰਸ 'ਚ ਹੁੰਦੇ ਸੀ, ਉਹ ਆਮ ਆਦਮੀ ਪਾਰਟੀ 'ਚ ਹੁਣ ਕੰਮ ਹੁੰਦੇ ਆ?
ਆਮ ਆਦਮੀ ਪਾਰਟੀ ਹੁੰਦੇ ਆ, ਆਪਾਂ ਨੂੰ ਤਾਂ ਖੈਰ ਬਾਹਲੀ ਲੋੜ ਨਹੀਂ ਪਈ।
ਉਹ ਜਿਹਦੇ ਕਿਤੇ ਫੋਨ ਫਾਨ ਲਾਉਣੇ ਚੱਕ ਲੈਂਦੇ ਆ?
ਨਹੀਂ, ਮੈਂ ਤਾਂ ਚੱਕ ਲੈਂਦੇ, ਪਰ ਆਪਾਂ ਨੂੰ ਤਾਂ ਲੋੜ ਹੀ ਨਹੀਂ ਪਈ ਕਦੇ। ਆਪਾਂ ਨਹੀਂ।
ਦਫ਼ਤਰ ਜਦੋਂ ਜਾਂਦੇ ਆ, ਦਫ਼ਤਰ ਦੁਫ਼ਤਰ ਮਿਲ ਜਾਂਦੇ ਆ?
ਦਫ਼ਤਰ ਵੀ ਨਹੀਂ, ਆਪਾਂ ਮੁੰਡੇ ਮੰਡੇ ਜਾਂਦੇ ਆ, ਆਪਾਂ ਤਾਂ ਨਹੀਂ ਕਦੇ ਬਾਹਲਾ ਗਏ।
ਹੁਣ ਕਰਮਜੀਤ ਅਨਮੋਲ ਆ ਗਿਆ ਤੇ ਹੰਸਰਾਜ ਹੰਸ ਆ ਗਿਆ, ਕੀ ਲੱਗਦਾ ਭਖੂਗਾ ਅਖਾੜਾ?
ਅਨਮੋਲ ਬੰਦਾ ਤਾਂ ਚੰਗਾ, ਫਿਰ ਵੇਖੋ।
ਅੱਛਾ, ਚੰਗਾ ਕਿਵੇਂ ਕਹਿੰਦਾ ਫਿਰ? ਪਹਿਲਾਂ ਤਾਂ ਸਾਰੇ ਨੂੰ ਚੰਗਾ ਕਹਿੰਦੇ, ਬਾਅਦ
ਹੁਣ ਫਿਰ ਸਾਰੇ ਇਹਨਾਂ ਨੂੰ ਚੰਗੇ ਹੋਰ ਆਖੀਏ ਕਿਹਨੂੰ? ਕਿਸੇ ਨੂੰ ਤਾਂ ਆਖਣਾ ਹੀ ਪਊਗਾ।
ਅੱਛਾ।
ਅੱਡੋ ਅੱਡੀ ਹੈ।
ਉਹ ਭਗਵੰਤ ਮਾਨ ਕਹਿੰਦਾ ਜਿਤਾ ਦੋ, ਮੇਰਾ ਖਾਸ ਬੰਦਾ ਅਨਮੋਲ।
ਹੈ ਤਾਂ ਉਹਦਾ ਖਾਸ ਹੀ ਹੈ।
ਤੇ ਮੇਰੀ ਗੱਲ ਸੁਣ, ਜੇ ਲੈ ਕੇ ਉਹ ਜਿੱਤ ਗਿਆ ਤੇ ਬੰਬੇ ਵੱਜਾ ਫਿਲਮਾਂ ਬਣਾਉਣ ਫੇਰ?
ਉਹਦਾ ਮੰਨਿਆ ਹੀ ਜਾਂਦਾ ਹੁਣ ਕੇਰਾਂ ਤਾਂ ਉਹਦਾ ਸੁਣਦੇ ਆ ਉਹਦਾ, ਮੈਂ ਤਾਂ ਫਰੀਦਕੋਟ ਬਹਿ ਜੂਆਂ ਆ ਕੇ।
ਨਹੀਂ, ਆਇਆ ਤਾਂ ਤੁਹਾਡਾ ਇੱਥੋਂ ਵਾਲਾ ਐਮਐਲਏ ਨਹੀਂਗਾ ਤੇ ਉਹਦਾ ਤਾਂ ਬੰਬੇ ਵਾਲਾ।
ਉਹਦਾ ਐਮਐਲਏ ਤਾਂ ਫਿਰ ਅਸੀਂ ਚੰਗਾ ਵੀ ਨਹੀਂ ਆਂਹਦੇ ਉਹਨੂੰ।
ਅੱਛਾ।
ਉਹ ਤਾਂ ਗਾਂਹ ਨੂੰ ਫਿਰ ਉਹਨੂੰ ਉਹਦੇ ਮੂੰਹ ਨੂੰ ਵੋਟ ਨਹੀਂ ਪੈਂਦੀ ਐਮਐਲਏ ਦੇ।
ਹੋਰ ਕਿਉਂ ਕਾਹਤੋਂ ਨਹੀਂ ਪੈਂਦੀ?
ਆਪ ਪਾਉਣਗੇ, ਨਹੀਂ ਉਹਨੂੰ ਚੰਗਾ ਸਮਝਦੇ ਲੋਕ।
ਨਹੀਂ, ਪਿੰਡਾਂ ਵਾਲੇ ਲੋਕ ਤੁਹਾਨੂੰ ਫਿਰ ਕੀ ਕਹਿੰਦੇ ਜਦੋਂ ਤੁਸੀਂ ਮੂਹਰੇ ਲਾ ਕੇ ਵੋਟਾਂ ਪਵਾਈਆਂ ਸੀ ਆਮ ਆਦਮੀ ਪਾਰਟੀ ਨੂੰ, ਤੇ ਹੁਣ ਕੀ ਕਹਿੰਦੇ ਲੋਕ?
ਉਹ ਹੁਣ ਫਿਰ ਨਹੀਂ ਠੀਕ ਉਹ।
ਨਹੀਂ, ਤੁਹਾਨੂੰ ਤੁਹਾਡੇ ਪਿੰਡ ਦੇ ਜਦੋਂ ਕੰਮ ਨਹੀਂ ਆਉਂਦੇ।
ਪਿੰਡ 'ਚ ਤਾਂ ਬਸ ਦੋ ਤਿੰਨ ਪਾਰਟੀਆਂ ਅੱਡੋ ਅੱਡੀ ਚੱਲਣਗੇ ਸਾਰੇ।
ਜਦੋਂ ਹੁਣ ਤੁਸੀਂ ਜਿਹੜੇ ਬੰਦੇ ਨੂੰ ਜਾ ਕੇ ਵੋਟਾਂ ਮੂਹਰੇ ਲਾ ਕੇ ਪਵਾਈਆਂ ਸੀ, ਉਹ ਜਦੋਂ ਕੰਮ ਕਹਿੰਦੇ ਹੁਣ ਬਾਬਾ ਸਾਡਾ ਕੰਮ ਕਰਾ ਕੇ ਤੇ ਕੰਮ ਨਹੀਂ ਹੁੰਦਾ, ਫਿਰ ਕੀ ਕਹਿੰਦੇ ਤੁਹਾਨੂੰ?
ਨਹੀਂ, ਕੰਮ ਨੂੰ ਤਾਂ ਫਿਰ ਜਿਹੜੇ ਐ ਤਾਂ ਜਾਵੜੀ ਦਾ ਕਰਾਉਂਦੇ ਹੀ ਆ। ਅੱਛਾ। ਮੁੰਡੇ ਆਉਂਦੇ ਆ ਸਾਡੇ, ਜਾਂਦੇ ਹੀ ਆ।